ਚੱਲਿਆ ਮੂੰਹ ਸਾਫ਼ ਕਰ ਲਾ। ਚਲੋ ਤੁਰੋ,
Mummy, please, please.
ਉੱਥੇ ਜਾ ਕੇ ਪਾਉਣਾ ਆ, ਠੀਕ ਆ? ਕਿਉਂ ਨਹੀਂ ਪਾਉਣਾ? ਗੁਰਦੁਆਰਾ ਸਾਹਿਬ ਜਾ ਕੇ ਕਿਉਂ ਨਹੀਂ ਪਾਉਣਾ ਪੁੱਤ?
ਡੰਡਾ
ਨਹੀਂ ਹੈਗੇ, ਨਹੀਂ ਹੈਗੇ। ਆ ਮੈਂ ਵਿੱਚ ਪਾਉਣੇ ਹੁੰਦੇ ਪ੍ਰਸ਼ਾਦ ਦੇ ਪਾਉਣੇ ਹੁੰਦੇ ਤਾਂ ਆਲਾ ਵਿੱਚ ਪਾਲਾ ਪਾਲਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਠੀਕ ਠਾਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਹੈਗੀ ਜੀ ਵਿਸਾਖੀ। ਵਿਸਾਖੀ ਦੀਆਂ ਸਾਰਿਆਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਲੱਖ ਲੱਖ ਮੁਬਾਰਕਾਂ ਮੁਬਾਰਕਾਂ ਹੋਣ। ਆ ਜਾਓ ਹੁਣ ਕਿ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ।
ਲੱਖ ਲੱਖ ਬਾਣਾ ਹੋ ਸਕਦੀ ਆ।
ਹਾਂ, ਅਸੀਂ ਚੱਲੇ ਹਾਂ ਜੀ ਗੁਰੂ ਘਰੇ, ਤੁਹਾਨੂੰ ਮਿਲਦੇ ਹਾਂ ਅਸੀਂ ਗੁਰੂ ਘਰੇ ਜਾ ਕੇ। ਠੀਕ ਹੈ ਜੀ, ਮੈਂ ਐਂਡ ਮੰਮੀ। ਆ ਜਾਓ ਹੁਣ। ਅਜੂਨੀ ਕਹਿੰਦੀ ਕਿ ਮੈਂ ਬਾਲ ਖੁੱਲੇ ਛੱਡਣੇ ਹੈਗੇ ਆ। ਇਹਨੂੰ ਕਿਹਾ ਵੀ ਅਸੀਂ ਬਾਲ ਖੁੱਲੇ ਨਾ ਛੱਡ, ਕਹਿੰਦੀ ਨਹੀਂ ਮੈਂ ਬਾਲ ਖੁੱਲੇ ਛੱਡਣੇ ਹੀ ਹੈਗੇ ਆ। ਚਲ ਆ ਜਾਓ ਮੰਮੀ, ਘੰਟਾ ਲਾਤਾ ਹੁਣ। ਹਨੇਰਾ ਆ ਬੰਦ ਕਰ ਦੇ ਮੰਮੀ, ਲੋਕ ਲਾ ਦੇ।
ਮੇਰੀ ਬਾਲ ਵੀ ਗੰਦੇ। ਮੰਮੀ, ਮੰਮੀ ਆ ਜਾ ਨਾ।
ਲਾਤਾ।
ਮੰਮੀ।
ਗੁਰੂ ਜੀ,
ਸਾਰੇ ਗੁਰੂ ਜੀ, ਸਤਨਾਮ ਜੀ,
ਸਤਨਾਮ ਜੀ, ਵਾਹਿਗੁਰੂ ਜੀ,
ਸਾਰੇ ਗੁਰੂ ਜੀ, ਸਤਨਾਮ ਜੀ, ਸਾਰੇ ਗੁਰੂ ਜੀ,
ਸਤਨਾਮ ਜੀ, ਵਾਹਿਗੁਰੂ ਜੀ, ਸਤਨਾਮ ਜੀ,
ਸਤਨਾਮ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ,
ਸਾਰੇ ਗੁਰੂ ਜੀ, ਸਤਨਾਮ ਜੀ,
ਸਤਨਾਮ ਜੀ, ਵਾਹਿਗੁਰੂ ਜੀ,
ਸਾਰੇ ਗੁਰੂ ਜੀ।
ਸਤਨਾਮ ਜੀ, ਸਤਨਾਮ ਜੀ, ਬੋਲੋ ਵਾਹਿਗੁਰੂ ਜੀ।
ਹਾਈ ਹਾਈ ਹਾਈ, ਬਾਏ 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 ਬਾਏ।
ਤੂੰ ਤੇ ਤੂੰ ਤੇ ਆਪ ਹੁਣ ਤੂੰ ਵੱਡਾ ਹੋ ਗਿਆ ਪੁੱਤ, ਤਾਂ ਮੈਂ ਥੱਕ ਗਈ।
ਹੈਂ, ਕੀ ਕਰ ਮੁਕੇ? ਚੱਲ ਚੱਲ, ਭੱਜ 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 ਕਰ। ਹਾਂ।
ਮੈਂ ਉੱਪਰ ਹੀ ਚਲੀ ਜਾਂਦਾ।
ਹਾਂਜੀ ਹਾਂਜੀ, ਭੱਜ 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 ਭੱਜ। ਸਤਨਾਮ ਸਤਨਾਮ। ਚਲੋ, ਅਸੀਂ ਤਾਂ ਪਿੱਛੇ ਰਹਿ ਗਿਆ। ਹੂੰ।
ਛਤਰੀ ਛੰਦ ਪ੍ਰਸਾਦ ਭੁਵਨ ਵਨ ਭੁਵ ਲੇਖ ਭੇਗਨ ਕਾਮ ਦੇ ਭੇ ਜੀ ਤੇ ਭੀਤਰ ਮਾਨ ਧਾਨ ਤਬਰ ਕਰ ਸਰਖ ਨੀਲਾ ਲਾਟ ਜਿਆ ਜਾਦਾ। ਅਜਰ ਮੈਂ ਮਰਨ ਭੂਤ ਵਰਣਾ ਗਾਜਾ ਭਾਜਾ ਚੂਜਾ ਚਾਜਾ ਵੀ।
ਕੀ ਖਾਣਾ ਤੂੰ? ਕੀ ਖਾਣਾ ਦੱਸ? ਕੀ ਖਾਣਾ? ਕੀ ਖਾਣਾ ਦੱਸ?
ਆ ਜਾਓ, ਸੇਵਾ ਕਰਨ ਲੱਗੇ।
ਸਿਮਰਨ ਵਾਲਿਆ ਇਕ ਨਾਵੇ ਸੰਭਾਲਿਆ ਸੰਭਾਲਿਆ ਅਮੂਰਖ ਮੁਗਧ ਸ਼ਰਣਾਗਤੀ, ਗੁਰੂ ਗੋਬਿੰਦ ਰਾਮ ਰਾਜੇ। ਗੁਰ ਪੂਰੈ ਹਰ ਪਾਇਆ, ਹਰ ਭਗਤ ਆਸਿਆ। ਜਪ ਨਿਰੰਕਾਰ ਮਿਲ ਹਰ ਪਾਇਆ, ਨਾਨਕ ਸਤ ਸਦਾ ਸਤਸੰਗ। ਸ਼ਲੋਕ ਮਹਲਾ ਪਹਿਲਾ। ਸਮਾਜ ਨਾਲ ਸਮਾਜੇ ਸਮਾਜੇ ਸਮਾਜੇ।
ਤਾਨੂੰ ਰੱਖੇ ਪਾਪਾ ਤੈਨੂੰ।
ਤੰਦਰੁਸਤ ਰੱਖੇ। ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਹੋਵਣ।
ਲੱਖ ਲੱਖ ਵਾਹ ਹੋ ਪਾਪਾ ਜੀ।
ਵਿਸਾਖੀ ਦੀਆਂ।
ਆ ਵੇਖੋ ਮਣੀ ਵਾਰ।
ਵਿਸਾਖੀ ਦੀਆਂ।
ਛਾਤੀ ਦੀਆਂ।
ਕਿ ਮੈਂ ਗੁਰੂ ਘਰੇ ਜਾ ਆਇਆ ਬਾਬਾ ਜੀ, ਮੱਥਾ ਟੇਕ ਆਇਆ।
ਮੱਥਾ ਟੇਕ ਆਇਆ।
ਹਾਂ।
ਹੋਰ ਠੀਕ ਆ।
ਵਾਹਿਗੁਰੂ।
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 ਸਤਨਾਮ ਜੀ।
ਵਾਹਿਗੁਰੂ ਜੀ।
ਸਤਨਾਮ ਜੀ।
ਵਾਹਿਗੁਰੂ ਜੀ।
ਸਤਨਾਮ ਜੀ।
ਵਾਹਿਗੁਰੂ ਜੀ।
ਸਤਨਾਮ ਜੀ।
ਕਰਨ।
ਅਵਤਾਰ ਸਭ ਥਾਈਂ ਹੋਏ ਸਹਾਇ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈਂ ਹੋਏ ਸਹਾਇ।
ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ।
ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ,
ਧੰਨ ਧੰਨ ਪਾਠ ਧਰ ਕੇ ਖਾਲਸਾ ਬੋਲੋ ਵਾਹਿਗੁਰੂ
ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ ਆਣੀ ਜੀਵਾਂ ਤੇ ਮਹਾਨ ਪਰਉਪਕਾਰ ਕਰਦਿਆਂ ਹੋਇਆਂ ਜ਼ਬਰ ਤੇ ਜ਼ੁਲਮ ਨੂੰ ਮਿਟਾਉਣ ਵਾਸਤੇ, ਧਰਮ ਨੂੰ ਸਤਿਗੁਰੂ ਜੀ ਨੇ ਵਧਾਉਣ ਵਾਸਤੇ ਅੱਜ ਦੇ ਸ਼ੁਭ ਦਿਹਾੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਖਾਲਸਾ ਪੰਥ ਦੀ ਸਾਜਣਾ ਕੀਤੀ। ਖਾਲਸਾ ਪੰਥ ਦਾ ਸਾਜਣਾ ਦਿਵਸ ਬੇਅੰਤ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬੜੀ ਸ਼ਰਧਾ ਭਾਵਨਾ ਪਿਆਰ ਨਾਲ ਮਨਾ ਰਹੀਆਂ ਹਨ। ਯਥਾ ਸ਼ਕਤ ਭੇਟਾਵਾਂ ਅਰਪਣ ਕਰ ਰਹੀਆਂ ਹਨ। ਸਤਿਗੁਰੂ ਜੀ ਮਹਾਨ ਕਿਰਪਾ ਕਰਨੀ, ਸਰਬੱਤ ਸਾਧ ਸੰਗਤ ਦੀ ਹਾਜ਼ਰੀ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਸਰਬੱਤ ਸਾਧ ਸੰਗਤ ਨੂੰ ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦਾਨ ਬਖਸ਼ਣਾ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਯਾਤਰਾ ਸਫਲਾ ਕਰਨੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਹਜ਼ੂਰ ਸ਼ਬਦ ਚੌਂਕੀ ਆਨੰਦ ਸਾਹਿਬ ਜੀ ਕੀ ਅਰਦਾਸ, ਭੁੱਲ ਚੁੱਕ ਮੁਆਫ ਕਰਨੀ ਸੱਚੇ ਪਾਤਸ਼ਾਹ ਜੀਓ। ਜਿਨ੍ਹਾਂ ਦਿਨਾਂ ਗੁਰਮੁਖਾਂ ਪ੍ਰੇਮੀਆਂ ਵੱਲੋਂ ਕੜਾਹ ਪ੍ਰਸ਼ਾਦ ਭੇਟਾ ਕੀਤਾ ਗਿਆ ਹੈ, ਇਹਨਾਂ ਦੀ ਅਰਦਾਸ
ਸਮੂਹ ਸੰਗਤ ਅਤੇ ਟਹਿਲੀਆਂ ਦੀ ਅਰਦਾਸ ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਸੁਖ ਹੋਵੇ, ਨਾਮ ਚਿੱਤ ਆਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਲਓ ਜੀ, ਵਿਸਾਖੀ ਵਾਲਾ ਸੂਰਜ ਸੁਨਹਿਰੀ ਸੁਨਹਿਰੀ ਕਣਕਾਂ ਦੇ ਨਾਲ। ਹੈਪੀ ਵਿਸਾਖੀ ਜੀ ਸਾਰਿਆਂ ਨੂੰ। ਵਾਹਿਗੁਰੂ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਆਪਾਂ ਸਵੇਰ ਦੇ ਹੈਪੀ ਵਿਸਾਖੀ ਹੈਪੀ ਵਿਸਾਖੀ ਲੱਗੇ ਹੋਏ ਆ ਤੇ ਵਾਕਿਆ ਹੀ ਆ, ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ ਜਿਹੜਾ ਖਾਲਸਾ ਰਾਜ ਆ ਹਨਾ, ਉਹ ਹਮੇਸ਼ਾ ਤਤਪਰ ਰਹਿੰਦਾ ਆ ਹਰ ਇੱਕ ਹਰ ਇੱਕ ਚੀਜ਼ ਲਈ ਹੈ ਨਾ। ਉਹ ਵੇਟ ਕਰਦਾ ਰਹਿੰਦਾ ਆ ਕਿ ਕਦੋਂ ਜਿਹੜਾ ਦਿਨ ਆ, ਇਹ ਵਡਭਾਗੀ ਦਿਨ ਆ, ਇਹ ਕਦੋਂ ਆਉਣਗੇ ਹੈ ਨਾ। ਅਤੇ ਕਿੰਨੀਆਂ ਸੋਹਣੀਆਂ ਸੋਹਣੀਆਂ ਲੱਗਦੀਆਂ ਪਈਆਂ ਨੇ ਕਣਕਾਂ। Happy Vaisakhi to all my YouTube family and ਸਾਰਿਆਂ ਨੂੰ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਕਿਹਾ ਕਿ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਠੀਕ ਹੈ ਜੀ, ਹੈਪੀ ਵਿਸਾਖੀ ਟੂ ਆਲ।